ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਇੱਕ ਵਾਰੀ ਫਿਰ ਤੋਂ ਤੁਹਾਡਾ ਮੇਰੇ YouTube channel ਤੇ। ਆਪਾਂ ਅੱਜ ਗੱਲਬਾਤ ਕਰਾਂਗੇ question and answer and profile discussion। ਤੁਹਾਡੇ ਬਹੁਤ ਸਾਰੇ ਕਮੈਂਟਸ ਆਉਂਦੇ ਆ, ਮੈਸੇਜ ਆਉਂਦੇ ਆ, ਕਈਆਂ ਦਾ ਰਿਪਲਾਈ ਨਹੀਂ ਹੁੰਦਾ, ਤਾਂ ਇਸ ਵੀਡੀਓ ਦੇ ਜ਼ਰੀਏ ਆਪਾਂ ਨਾਲੇ ਤਾਂ ਤੁਹਾਡੇ ਨਾਲ ਗੱਲਬਾਤ ਹੋ ਜਾਂਦੀ ਹੈ, ਨਾਲੇ ਪ੍ਰੋਫਾਈਲ ਡਿਸਕਸ਼ਨ ਹੋ ਜਾਂਦੀ ਹੈ, ਨਾਲੇ ਤੁਹਾਡੇ ਸਾਰਿਆਂ ਦੇ ਆਨਸਰ ਮਿਲ ਜਾਂਦੇ ਆ। ਸੋ ਸਭ ਤੋਂ ਪਹਿਲਾ ਸਵਾਲ ਆ ਜਿਹੜਾ ਉਹ ਹੈਗਾ ਕੈਨੇਡਾ ਦੇ ਲਈ ਪ੍ਰੋਸੈਸਿੰਗ ਟਾਈਮ ਨੂੰ ਲੈ ਕੇ। ਚਰਨਜੀਤ ਜੀ ਪੁੱਛ ਰਹੇ ਨੇ ਕਿ ਵਰਕ ਪਰਮਿਟ ਅਪਲਾਈ ਕਰੇ ਨੂੰ 10 ਮਹੀਨੇ ਹੋ ਗਏ, ਹਾਲੇ ਤੱਕ ਕੋਈ ਰਿਜ਼ਲਟ ਨਹੀਂ ਆਇਆ। ਚਰਨਜੀਤ ਜੀ, ਦੇਖੋ, ਵਰਕ ਪਰਮਿਟ ਤੁਸੀਂ ਕਿਹੜੇ ਸੈਕਟਰ ਦੇ ਵਿੱਚ ਅਪਲਾਈ ਕੀਤਾ, ਮਤਲਬ ਕਿਹੜੀ ਫੀਲਡ ਦੇ ਰਿਲੇਟਡ ਤੁਸੀਂ ਅਪਲਾਈ ਕੀਤਾ, ਸਪਾਊਸ ਵੀਜ਼ਾ ਅਪਲਾਈ ਕੀਤਾ, ਤੁਸੀਂ LMIA ਲੈ ਕੇ ਅਪਲਾਈ ਕੀਤਾ ਜਾਂ ਓਪਨ ਵਰਕ ਪਰਮਿਟ ਅਪਲਾਈ ਕੀਤਾ, ਉਸ ਚੀਜ਼ ਦੇ ਉੱਪਰ ਬਹੁਤ ਡਿਪੈਂਡ ਕਰਦਾ ਵਾ। ਵਰਕ ਪਰਮਿਟ ਦਾ ਜਨਰਲੀ ਟਾਈਮ ਆ ਜਿਹੜਾ ਉਹ 3 ਤੋਂ 4 ਮਹੀਨੇ ਹੁੰਦਾ ਵਾ, 6 ਵਰਕਿੰਗ ਵੀਕਸ ਇਹਨੂੰ ਕਿਹਾ ਜਾਂਦਾ, ਬਟ ਇਹਦਾ ਟਾਈਮ ਪੀਰੀਅਡ ਉੱਪਰ ਥੱਲੇ ਹੁੰਦਾ ਰਹਿੰਦਾ ਵਾ। ਅਗਰ ਤੁਹਾਡਾ ਵਰਕ ਪਰਮਿਟ ਨੂੰ 10 ਮਹੀਨੇ ਹੋ ਗਏ ਤੇ ਮੈਡੀਕਲ ਦੀ ਰਿਕੁਐਸਟ ਨਹੀਂ ਆਈ ਹੈਗੀ, ਤਾਂ ਜਨਰਲੀ ਜਿਹੀ ਗੱਲ ਆ ਕਿ ਉਹ ਤੁਹਾਡਾ ਬੈਕਲੌਗ ਦੇ ਵਿੱਚ ਸਟਕ ਹੋ ਗਿਆ ਹੋਣਾ। ਤੁਸੀਂ ਇਹਨਾਂ ਨੂੰ ਵੈਬ ਫਾਰਮ ਰੇਜ਼ ਕਰਕੇ ਆਪਣਾ ਦੁਬਾਰਾ ਪ੍ਰੋਸੈਸ ਔਨ ਕਰਵਾ ਸਕਦੇ ਹੋ। ਇਸ ਤੋਂ ਅਗਲਾ ਸਵਾਲ ਆ ਸੰਚਿਤ ਦਾ, ਤੇ ਸੰਚਿਤ ਕਹਿ ਰਹੇ ਨੇ ਕਿ ਕੈਪਸ ਨੋਟ ਵਿੱਚ ਫਾਈਲ ਨੰਬਰ ਕੀ ਹੁੰਦਾ, ਮੈਂ ਆਪ ਹੀ ਅਪਲਾਈ ਕਰ ਰਿਹਾ ਸੀਗਾ। ਕੈਪਸ ਨੋਟ ਜਦੋਂ ਤੁਸੀਂ ਅਪਲਾਈ ਕਰਦੇ ਹੋ, ਉਹਦੇ ਵਿੱਚ ਦੋ ਨੰਬਰ ਤੁਹਾਨੂੰ ਚਾਹੀਦੇ ਹੁੰਦੇ ਆ, ਇੱਕ UCI number ਤੇ ਇੱਕ application number. File number application number ਨੂੰ ਕਿਹਾ ਜਾਂਦਾ, ਕਲਾਇੰਟ ਆਇਡੈਂਟੀਫਿਕੇਸ਼ਨ ਨੰਬਰ ਆ ਉਹ UCI number ਹੁੰਦਾ ਵਾ। ਇਹ ਦੋਨੇ ਨੰਬਰ ਜਿਹੜੇ ਹੈਗੇ ਆ ਯੂਜੂਅਲੀ ਆਪਾਂ ਨੂੰ ਬਾਇਓਮੈਟ੍ਰਿਕ ਇੰਸਟਰਕਸ਼ਨ ਲੈਟਰ ਤੇ ਜਾਂ ਫਿਰ ਰਿਫਿਊਜ਼ਲ ਲੈਟਰ ਦੇ ਉੱਪਰ ਮਿਲ ਜਾਂਦੇ ਆ। ਨੈਕਸਟ ਕੁਐਸਚਨ ਹੈਗਾ ਨਮਿਤਾ ਦਾ, ਆਸਟ੍ਰੇਲੀਆ ਸਟੱਡੀ ਇਨਟੇਕ ਜੁਲਾਈ ਸੀ, ਹਲੇ ਤੱਕ ਵੀਜ਼ਾ ਨਹੀਂ ਆਇਆ, ਕੀ ਕਰ ਸਕਦੇ ਆ? ਦੇਖੋ ਨਮਿਤਾ ਜੀ, ਅਗਰ ਆਸਟ੍ਰੇਲੀਆ ਦਾ ਤੁਹਾਡਾ ਜੁਲਾਈ ਇਨਟੇਕ ਸੀਗਾ ਤਾਂ ਜਨਰਲੀ ਜਿਹੀ ਗੱਲ ਆ ਕਿ ਤੁਹਾਡਾ ਇਨਟੇਕ ਡੈਫਰ ਹੋਊਗਾ। ਵੀਜ਼ਾ ਨਾ ਆਉਣ ਦਾ ਮੇਨ ਕਾਰਨ ਇਹ ਆ ਕਿ ਪ੍ਰੋਸੈਸਿੰਗ ਟਾਈਮ ਬਹੁਤ ਲੰਬਾ ਵਾ। ਕੁਛ ਕੁ ਜਿਹੜੇ ਕੇਸਿਸ ਨੇ ਉਹਨਾਂ ਨੂੰ ਤਾਂ ਉਹ 45 ਤੋਂ ਲੈ ਕੇ 60 ਦਿਨਾਂ ਵਿੱਚ ਪ੍ਰੋਸੈਸ ਕਰ ਦਿੰਦੇ ਨੇ, ਬਟ ਉਹਨਾਂ ਦਾ ਪ੍ਰੋਸੈਸਿੰਗ ਟਾਈਮ ਜਿਹੜਾ ਉਹ 7 ਮਹੀਨੇ ਤੱਕ ਵੀ ਤੁਹਾਡੀ ਫਾਈਲ ਨੂੰ ਲਾ ਸਕਦੇ ਆ। ਸੋ ਤੁਸੀਂ ਵੇਟ ਕਰੋ, ਫਾਈਲ ਵਿਡਰਾ ਨਾ ਕਰਵਾਇਓ, ਵੇਟ ਕਰੋ ਕਿ ਕਦੋਂ ਤੱਕ ਰਿਜ਼ਲਟ ਤੁਹਾਨੂੰ ਉਹ ਦਿੰਦੇ ਆ। ਕਾਲਜ ਨੂੰ ਤੁਸੀਂ ਜਾਂ ਯੂਨੀਵਰਸਿਟੀ ਨੂੰ ਮੇਲ ਕਰਕੇ ਡੈਫਰ ਕਰਵਾ ਸਕਦੇ ਹੋ, ਕਿਉਂਕਿ ਐਮਬੈਸੀ ਨੇ ਰਿਜ਼ਲਟ ਨਹੀਂ ਦਿੱਤਾ ਹੈਗਾ। ਨੈਕਸਟ ਕੁਐਸਚਨ ਹੈਗਾ ਸੌਰਵ ਦਾ। ਸੌਰਵ ਕਹਿ ਰਹੇ ਨੇ ਕਿ 2024 ਮਾਰਚ ਵਿੱਚ LMIA ਤੇ ਵਰਕ ਪਰਮਿਟ ਅਪਲਾਈ ਕੀਤਾ ਸੀਗਾ, ਹਾਲੇ ਤੱਕ ਕੋਈ ਰਿਜ਼ਲਟ ਨਹੀਂ ਆਇਆ, ਵਿਡਰਾ ਪਾਵਾਂ ਜਾਂ ਫਿਰ ਕੀ ਕਰਾਂ? ਦੇਖੋ, ਅਗਰ ਤੁਸੀਂ LMIA ਲਈ ਆ ਤਾਂ ਤੁਸੀਂ ਪੈਸੇ ਵੀ ਦਿੱਤੇ ਹੋਣੇ ਆ, ਤੁਹਾਡੀ ਐਮਬੈਸੀ ਫੀਸ ਵੀ ਲੱਗੀ ਆ, ਹੋ ਸਕਦਾ ਤੁਹਾਡਾ ਮੈਡੀਕਲ ਵੀ ਹੋਇਆ ਹੋਵੇ। ਸੋ ਪੈਸੇ ਖਰਾਬ ਕਰਨ ਨਾਲੋਂ ਪਹਿਲਾਂ ਇੱਕ ਵਾਰੀ ਤੁਸੀਂ ਉਹਨਾਂ ਨੂੰ ਵੈਬ ਫਾਰਮ ਰੇਜ਼ ਕਰ ਦਿਓ ਜਾਂ ਫਿਰ ਤੁਸੀਂ ਆਪਣੇ ਕੇਪਸ ਨੋਟ ਅਪਲਾਈ ਕਰ ਲਓ ਕਿ ਤੁਹਾਡੀ ਫਾਈਲ ਦੇ ਉੱਪਰ ਚੱਲ ਕੀ ਰਿਹਾ ਵਾ। ਤੁਹਾਨੂੰ ਪੂਰਾ ਪ੍ਰੋਪਰ ਪਤਾ ਲੱਗ ਜੂ ਕਿ ਤੁਹਾਡੀ ਫਾਈਲ ਵਿੱਚ ਇੰਨਾ ਡਿਲੇ ਕਿਉਂ ਆ ਰਿਹਾ ਵਾ। ਵਿਡਰਾ ਪਾਉਣਾ ਲਾਸਟ ਆਪਸ਼ਨ ਆ, ਜਦੋਂ ਤੁਹਾਨੂੰ ਕੋਈ ਹੋਰ ਹੱਲ ਨਾ ਮਿਲੇ, ਕਿਉਂਕਿ ਇਹਦੇ 'ਚ ਬਹੁਤ ਸਾਰੇ ਪੈਸੇ ਤੁਹਾਡੇ ਖਰਾਬ ਹੋ ਜਾਂਦੇ, ਜਿਵੇਂ ਐਮਬੈਸੀ ਫੀਸ ਹੋ ਗਈ, ਮੈਡੀਕਲ ਹੋ ਗਈ, LMIA ਦੇ ਵੀ ਤੁਸੀਂ ਪੈਸੇ ਦਿੱਤੇ ਹੋਣੇ ਆ। ਸੋ ਸਾਰੀਆਂ ਚੀਜ਼ਾਂ ਨਾਲੋਂ ਇੱਕ ਵਾਰੀ ਪਹਿਲਾਂ ਕੇਪਸ ਨੋਟ ਕਢਵਾ ਲਓ, ਤੁਹਾਨੂੰ ਪਤਾ ਲੱਗ ਜੂ ਕਿ ਆਫੀਸਰ ਤੁਹਾਡੀ ਫਾਈਲ ਦੇ ਉੱਪਰ ਕੰਮ ਕਰ ਰਿਹਾ ਜਾਂ ਨਹੀਂ ਕਰ ਰਿਹਾ। ਨੈਕਸਟ ਸਵਾਲ ਹੈਗਾ ਹਰਪ੍ਰੀਤ ਦਾ, visitor visa ਕਿੰਨੇ ਦਿਨ ਵਿੱਚ ਆ ਜਾਂਦਾ, ਸਪਾਂਸਰਸ਼ਿਪ ਤੇ ਅਪਲਾਈ ਕਰ ਰਹੇ ਹਾਂ। ਦੇਖੋ, visitor visa ਵਾ ਜਿਹੜਾ ਉਹਦਾ ਇਸ ਟਾਈਮ ਪ੍ਰੋਸੈਸਿੰਗ ਟਾਈਮ 26 ਤੋਂ 27 ਦਿਨ ਦਾ ਵਾ ਇੰਡੀਆ ਤੋਂ, ਚਾਹੇ ਸਪਾਂਸਰਸ਼ਿਪ ਤੇ ਆ ਚਾਹੇ tourist visa. ਬਟ ਇਹਦੇ 'ਚ ਦੋ ਤਿੰਨ ਫੈਕਟਰ ਆ। ਅਗਰ ਤੁਸੀਂ ਸਪਾਂਸਰਸ਼ਿਪ ਮੰਗਵਾ ਰਹੇ ਹੋ ਤਾਂ 3 ਮਹੀਨੇ ਦਾ ਸਮਾਂ ਰੱਖ ਕੇ ਮੰਗਵਾਓ, ਕਿਉਂਕਿ ਮਹੀਨਾ ਡੇਢ ਮਹੀਨਾ ਐਮਬੈਸੀ ਲਾਉਂਦੀ ਆ, ਫਿਰ 15 ਤੋਂ 20 ਦਿਨ 45 ਦਿਨ ਤੱਕ ਹੈਗੇ ਆ ਉਹ ਪਾਸਪੋਰਟ ਸਟੈਂਪਿੰਗ ਲਈ ਵੀ ਲੱਗ ਜਾਂਦੇ ਆ। ਸੋ ਇਹ ਪੂਰਾ ਟਾਈਮ ਤੁਸੀਂ 2 ਤੋਂ 3 ਮਹੀਨੇ ਦਾ ਮੰਨ ਕੇ ਚੱਲੋ ਵੀ ਤੁਹਾਡੀ ਫਾਈਲ ਨੂੰ ਲੱਗ ਸਕਦਾ। ਨਹੀਂ ਤਾਂ ਕੀ ਹੋਊਗਾ ਕਿ ਤੁਹਾਡੀ ਸਪਾਂਸਰਸ਼ਿਪ ਨਿਕਲ ਜੂਗੀ, ਫਿਰ ਵੀਜ਼ਾ ਆਊਗਾ, ਫਿਰ ਏਅਰਪੋਰਟ ਦੇ ਉੱਪਰ ਦਿੱਕਤ ਆਉਂਦੀ ਆ। ਸੋ ਸਪਾਂਸਰਸ਼ਿਪ ਜੇਕਰ ਮੰਗਾਉਣੀ ਆ ਤਾਂ 3 ਮਹੀਨੇ ਦੀ ਰੱਖ ਕੇ ਮੰਗਾਓ। ਨੈਕਸਟ ਕੁਐਸਚਨ ਹੈਗਾ ਅਮਨ ਦਾ, ਆਸਟ੍ਰੇਲੀਆ ਦੀ ਐਮਬੈਸੀ ਫੀਸ ਵੱਧ ਗਈ, ਕਿੰਨੀ ਐਮਬੈਸੀ ਫੀਸ ਹੋ ਗਈ ਤੇ ਕਿੰਨੀ ਤਰੀਕ ਤੋਂ ਇਹ ਰੂਲ ਹੋਇਆ? ਦੇਖੋ, ਜਿਹੜੀ ਐਮਬੈਸੀ ਫੀਸ ਆ ਉਹ ਰੀਸੈਂਟਲੀ ਹੀ ਚੇਂਜ ਹੋਈ ਆ ਆਸਟ੍ਰੇਲੀਆ ਦੀ। ਸਟੂਡੈਂਟ ਵੀਜ਼ੇ ਦੀ ਵੀ, ਵਿਜ਼ਟਰ ਵੀਜ਼ੇ ਦੀ ਬਹੁਤ ਸਾਰੀ ਫੀਸਾਂ ਵਿੱਚ ਬਦਲਾਅ ਆਇਆ ਵਾ, ਬਟ ਸਭ ਤੋਂ ਵੱਡਾ ਜਿਹੜਾ ਚੇਂਜ ਆਉਂਦਾ ਹੁੰਦਾ ਉਹ ਸਟੂਡੈਂਟ ਵੀਜ਼ੇ ਦੀ ਫੀਸ ਵਿੱਚ ਆਉਂਦਾ ਵਾ। ਸਟੂਡੈਂਟ ਵੀਜ਼ੇ ਦੀ ਐਮਬੈਸੀ ਫੀਸ ਪਹਿਲਾਂ $1600 ਸੀਗੀ, ਹੁਣ ਉਹ ਵੱਧ ਕੇ $2000 ਹੋ ਗਈ। ਸੋ ਤੁਸੀਂ ਮੰਨ ਕੇ ਚੱਲੋ ਵੀ ਤਕਰੀਬਨ ਤਕਰੀਬਨ 1,20,000 ਰੁਪਈਆ ਇੰਡੀਆ ਦਾ ਜਿਹੜੀ ਐਮਬੈਸੀ ਫੀਸ ਆਸਟ੍ਰੇਲੀਆ ਇਸ ਟਾਈਮ ਲੈ ਰਿਹਾ ਵਾ। ਤੇ ਰੀਸੈਂਟਲੀ ਇੰਪਲੀਮੈਂਟ ਹੋਇਆ, I think last week ਹੀ ਇਹ ਇੰਪਲੀਮੈਂਟ ਹੋਇਆ ਵਾ ਰੂਲ। ਇਹ ਸੀਗੇ ਸਾਡੇ ਅੱਜ ਦੇ ਸਵਾਲ, ਜਾਣੀ ਕਿ ਕੁਐਸਚਨ ਐਂਡ ਆਨਸਰ। ਅਗਰ ਤੁਹਾਡੇ ਕੋਈ ਸਵਾਲ ਹੁੰਦੇ ਆ, ਤੁਹਾਡੀ ਕੋਈ ਕੁਐਰੀਜ਼ ਹੁੰਦੀ ਆ, ਤੁਸੀਂ ਮੈਨੂੰ ਕਮੈਂਟਸ ਦੇ ਜ਼ਰੀਏ ਪੁੱਛ ਸਕਦੇ ਹੋ, ਨਹੀਂ ਤਾਂ ਤੁਸੀਂ ਮੈਨੂੰ instagram ਦੇ ਉੱਪਰ DM ਕਰ ਸਕਦੇ ਹੋ। ਧੰਨਵਾਦ।